ਚੱਲ ਯਾਰ, ਮੇਰਾ ਤੇ ਫਰਜ਼ ਬਣਦਾ ਸੀ ਨਾ ਫੋਨ ਕਰਨ ਦਾ।
ਤੇ ਬਾਰ ਬਾਰ ਨਾ ਕਹੋ, ਉਹਦਾ ਜੀ ਕਰੂਗਾ ਤੇ ਆ ਜਾਊਗਾ।
ਉਹ ਚੱਲ ਯਾਰ, ਆ ਜਾਊਗਾ ਤੇ।
ਲਵਲੀ ਬੋਲੋ ਕੁਛ।
ਹੈਲੋ।
ਹੈਲੋ।
ਉਹ ਚੱਲ ਯਾਰ, ਆ ਜੀ ਹਾਂ ਟਾਈਮ ਕੱਢ ਕੇ। ਓਏ ਆਹੋ, ਸਾਰੀਆਂ ਤਿਆਰੀਆਂ ਕੀਤੀਆਂ ਭਰਾ ਤੇਰੇ ਕਰਕੇ।
ਲੈ ਪੁੱਤ, ਮੈਨੂੰ ਤੇ ਕਿਸੇ ਗੱਲ ਦਾ ਪਤਾ ਹੀ ਨਹੀਂਗਾ ਵੀ ਫੋਨ ਕਰਦਾ ਵਾ ਕਿ ਨਹੀਂ ਕਰਦਾ। ਕੋਈ ਗੱਲ ਨਹੀਂ, ਮੈਂ ਹੁਣੇ ਪੁੱਛਦੀ ਆ ਵੀ ਤੂੰ ਮੇਰੇ ਪੁੱਛਿਆ ਬਿਨਾਂ ਹੀ ਤਿਆਰ ਹੋਇਆ ਫਿਰਦਾ ਵਾ।
ਉਹੋ ਹੀ ਪਤਾ ਵੀ ਆਉਣ ਚਾਹੇ ਨਾ ਆਉਣ।
ਠੀਕ ਹੈ, ਠੀਕ ਹੈ।
ਤੇ ਮੈਂ ਚੱਲ ਦੀਦੀ ਨੂੰ ਮਾੜਾ ਜਿਹਾ ਕਹਿ ਆਉਂਦੀ ਆ ਵੀ ਚੱਲ ਥੋੜਾ ਬਹੁਤਾ ਕੰਮ ਕਰਾ ਦਿਓ ਨਾਲ।
ਕੋਈ ਨਹੀਂ, ਕਰਵਾ ਦਾਂਗੀ ਮੈਂ ਕੰਮ।
ਹਾਂਜੀ, ਕੋਈ ਨਹੀਂ, ਆ ਮੈਂ ਨਾਲ ਕਰਾ ਦਿੰਦੀ ਆ ਤੇ ਫਿਰ ਸਾਈ ਸਫਾਈ ਸਾਈ ਦਾ।
ਵਨ।
ਕੋਈ ਨੀ ਦੀਦੀ, ਮੈਂ ਥੋੜਾ ਬਹੁਤਾ ਇੱਥੇ ਵੀ ਕਰਾ ਦਿੰਦੀ ਆ।
ਦੋ ਇੱਕ।
ਜਦੋਂ ਮੈਂ ਕੁਝ ਕਹਿੰਨੀ ਆ ਉਦੋਂ ਤੇ ਇਹਨੇ ਮੰਨਣੀ ਨਹੀਂ ਹੁੰਦੀ, ਜਦੋਂ ਕੰਮ ਕਰਾਉਣਾ ਹੋਵੇ ਫਿਰ ਬੜੀ ਛੇਤੀ ਆਉਂਦੀ ਆ ਮੈਨੂੰ ਕੰਮ ਕਰਨਾ।
ਵਨ।
ਜਦੋਂ ਮੈਂ ਕੁਝ ਕਹਿੰਨੀ ਆ ਉਦੋਂ ਤੇ ਮੰਨਦੀ ਨਹੀਂ, ਜਦੋਂ ਕੰਮ ਕਰਾਉਣਾ ਹੁੰਦਾ ਉਦੋਂ ਬੜੀ ਛੇਤੀ ਆਉਂਦੀ ਆ ਦੀਦੀ।
ਦੋ ਇੱਕ।
ਉਹ ਰੁਕ ਜਾ ਭਰਾ, ਹਜੇ ਹਜੇ ਗੱਲਾਂ।
ਦੋ ਇੱਕ।
ਬੈਠੇ।
ਬੈਠੇ।
ਉਹ ਕਹਿਣ ਡਈ ਕਿ ਜੋਨੇ ਹੋਣਾ।
ਨਹੀਂ, ਇਹ ਤੁਹਾਡੀ ਟੀਮ ਆ, ਇਹ ਟੀਮ।
ਬੈਠੇ ਆ, ਬੈਠੇ ਆ।
ਬੰਦੇ ਦਾ ਦਬਕਾ ਹੋਣਾ ਚਾਹੀਦਾ ਭਾਜੀ। ਬੈਠੇ ਆ, ਨਹੀਂ ਅਸੀਂ ਬੈਠੇ ਆ।
ਨਹੀਂ, ਇਹ ਟੀਮ, ਇਹ ਜਿਹੜਾ ਪੁਆਇੰਟ ਸਾਡੀ ਟੀਮ ਚੋਂ ਲਿਖਿਆ।
ਸਹੀ ਗੱਲ ਆ।
ਦੋ ਇੱਕ।
ਬੈਠੇ ਹੋ?
ਬੈਠੇ ਬੈਠੇ।
ਰੁਪਿੰਦਰ ਆਈ ਸੀ ਮੇਰੇ ਕੋਲ, ਕੰਮ ਦੀ ਨਹੀਂ ਕੋਈ ਗੱਲ ਹੁੰਦੀ, ਕੰਮ ਮੈਂ ਕਿਹੜਾ ਨਹੀਂ ਕਰਦੀ ਅੱਗੇ। ਜੇ ਤੇ ਮੇਰੇ ਨਾਲ ਚੰਗੀ ਰਹੂਗੀ ਫਿਰ ਤੇ ਮੈਂ ਕੰਮ ਸਾਰਾ ਕਰਿਆ ਕਰੂੰਗੀ।
ਠੀਕ ਆ।
ਤੇ ਜੇ ਇਦਾਂ ਕਰੂਗੀ ਤੇ ਫਿਰ ਤਾਂ ਨਹੀਂ ਮੈਂ ਕਰਨਾ ਕੰਮ।
ਕੱਟ ਲਿਓ ਇੱਥੋਂ ਨਾ ਭਾਜੀ ਦਾ ਕਰਾਓ।
ਦੋ ਇੱਕ।
ਸੰਦੀਪ, ਕਿੰਨੇ ਕੁ ਦਿਨ ਹੋਏ ਵਿਆਹ ਨੂੰ? ਐਦਾਂ ਦੀਆਂ ਗੱਲਾਂ ਕਰੇਂਗੀ ਚੰਗਾ ਲੱਗਦਾ?
ਦੋ ਇੱਕ।
ਦੁਬਾਰਾ।
ਤਿੰਨ ਦੋ ਇੱਕ।
ਨਹੀਂ ਮਾਮਾ।
ਦੋ ਇੱਕ।
ਮੈਂ ਇਹ ਨਹੀਂ ਕਹਿੰਦੀ ਕਿ ਮੈਂ ਕੰਮ ਨਹੀਂ ਕਰਨਾ, ਜਿੱਦਾਂ ਮੇਰੇ ਨਾਲ
ਉਹ ਕੋਈ ਗੱਲ ਨਹੀਂ। ਦੋ ਇੱਕ।
ਇੱਕ ਮਿੰਟ ਭਾਜੀ ਰੁਕੋ।
ਤਿੰਨ ਦੋ ਇੱਕ।
Two, three, start.
ਚਲੋ ਜਦੋਂ ਨਵੀਂ ਨਵੀਂ ਸੀ ਉਦੋਂ ਮੈਂ ਸਾਰਾ ਕੰਮ ਕਰਦੀ ਸੀ ਕਿ ਚੱਲ ਸੱਸ ਮਾਂ ਨਹੀਂ ਹੈਗੀ ਤੇ ਚੱਲ ਮੈਨੂੰ ਕਰਨਾ ਪੈਣਾ।
ਉਹ ਚੱਲ ਨਿਆਣਪੁਣਾ ਵਾ, ਸਮਝਾਵੀਂ ਉਹਨੂੰ ਤੂੰ ਕੱਲੀ ਬੈਗ ਨਾ ਸਮਝਾਈ ਉਹਨੂੰ ਕਿ ਇਦਾਂ ਨਹੀਂ ਕਰੀਦਾ।
ਪਰ ਮੈਂ ਤਾਂ ਨਹੀਂ ਹੁਣ ਕੰਮ ਕਰਨਾ।
ਇਹ ਕੱਟ।
ਮੈਂ ਤਾਂ ਨਹੀਂ ਸਮਝਾਉਣਾ ਉਹਨੂੰ, ਲਵਲੀ ਸਮਝਾਵੇ, ਉਹਦੀ ਮੰਮੀ ਸਮਝਾਵੇ। ਚੌਵੀ ਘੰਟੇ ਤੋਂ ਆਪਣੀ ਮੰਮੀ ਨਾਲ ਲੱਗੀ ਰਹਿੰਦੀ ਹੈ ਇਹੋ।
ਚੱਲ ਨਹੀਂ, ਮੈਂ ਕਹਿ ਦੂੰਗਾ ਲਵਲੀ।
ਉਹ ਤੇ ਆਣ ਕੇ ਵੇਂਦੀ ਨਹੀਂ ਕੰਮ ਕਿ ਮੈਂ ਆਹ ਕਰ ਲਾਂ, ਆਣ ਕੇ ਬਸ ਹੁਕਮ ਦਾ ਹੁਕਮ।
ਤੇ ਖਲਾੜਾ ਪੈ ਜਾਣਾ ਵਾ। ਕੋਈ ਗੱਲ ਨਹੀਂ, ਮੈਂ ਲਵਲੀ ਨੂੰ ਕਹੂੰਗਾ ਵੀ ਸਮਝਾ ਕੇ ਜਾਵੇ ਇਹਨੂੰ।
ਨਹੀਂ ਨਹੀਂ, ਕੋਈ ਗੱਲ ਨਹੀਂ ਭਾਜੀ, ਮੈਂ ਹਾਂਜੀ, ਨਹੀਂ ਨਹੀਂ ਕੋਈ ਨਹੀਂ, ਮੈਂ ਮੰਮੀ ਹੁਣਾਂ ਨਾਲ ਗੱਲ ਕਰਕੇ ਨਾ ਤੇ ਆਪਾਂ ਆਉਂਦੇ ਹਾਂ ਅੱਜ। ਹਾਂਜੀ, ਠੀਕ ਹੈ, ਠੀਕ ਹੈ, ਚਲੋ ਠੀਕ ਹੈ ਭਾਜੀ, ਓਕੇ।
ਆਹੋ, ਲਾਇਆ ਕਿਉਂ ਨਹੀਂ ਮਾਈਕ? ਨਹੀਂ ਨਹੀਂ, ਕੋਈ ਗੱਲ ਨਹੀਂ ਭਾਜੀ, ਮੈਂ ਕਰਕੇ ਨਾ ਮੰਮੀ ਹੁਣਾਂ ਨਾਲ ਗੱਲ ਤੇ ਆਪਾਂ ਛੇਤੀ ਆਏ ਨੇ ਤੁਹਾਡੇ ਕੋਲ ਬਾਅਦ, ਤੇ ਉਹਨਾਂ ਨੂੰ ਥੋੜੀ ਪਤਾ ਵਾ ਕਿ ਸਾਡੇ ਘਰ 'ਚ ਕੀ ਚੱਲਣਾ ਕੀ ਨਹੀਂ, ਹਨਾ?
ਉਹ ਤੇ ਗੱਲ ਹੈਗੀ ਆ, ਤੁਹਾਨੂੰ ਪਤਾ ਹੀ ਆ, ਇੱਥੋਂ ਵਾਲੇ ਤੇ ਜਾਣ ਨਹੀਂ ਦਿੰਦੇ ਹੈਗੇ। ਹੁਣ ਜੇ ਮੰਮੀ ਸਾ- ਨਾਲ ਗੱਲ ਕੀਤੀ,
ਮੰਮੀ ਸੰਗਤਾ ਨਾ, ਮੰਮੀ ਨੇ ਸੰਗਤਾ ਨਾ।
ਜੇ ਮੰਮੀ ਨਾਲ ਗੱਲ ਕੀਤੀ, ਉਹਨਾਂ ਨੇ ਤੇ ਜਾਣ ਨਹੀਂ ਦੇਣਾ ਹੈਗਾ। ਪਰ ਕਿੱਡੀ ਵੱਡੀ ਗੱਲ ਆ ਨਾ, ਉਹ ਸਾਡਾ ਕਿੰਨਾ ਚਾਅ ਕਰਦੇ ਆ।
ਦੋ ਇੱਕ।
ਕੋਈ ਨਹੀਂ ਰੁਪਿੰਦਰ, ਤੂੰ ਫੋਨ ਕੱਟ, ਇਹਦੀ ਸੇਵਾ ਤਾਂ ਮੈਂ ਹੁਣੇ ਹੀ ਕਰਦੀ ਆ।
ਇੱਕ ਭਾਜੀ, ਇੱਕ ਮਿੰਟ ਰੁਕਿਓ ਬਸ। ਦੋ ਇੱਕ।
ਰੁਪਿੰਦਰ, ਇੱਕ ਮਿੰਟ ਫੋਨ ਕੱਟ ਤੂੰ, ਇਹਦੀ ਸੇਵਾ ਵੇਖੀ ਮੈਂ ਹੁਣੇ ਕਰਦੀ ਆ। ਇਹਨੂੰ ਤੇ ਮੈਂ ਪੈਂਟ ਕੋਟ ਪਾ ਕੇ ਇੱਥੇ ਘੱਲਦੀ ਆ। ਚੰਗਾ ਵੇ ਜੋਬਨ, ਇੱਧਰ ਆ, ਗੱਲ ਸੁਣ ਮੇਰੀ।
ਇੱਕ ਮਿੰਟ ਕੱਟ ਰਹੇ ਭੈਣ ਜੀ, ਮੈਂ ਤਾਂ
ਇਹਨੂੰ ਮੈਂ ਸਮਝਾਉਣਾ ਜਾ ਕੇ, ਸਮਝਾਉਂਦਾ ਤੇ ਮੈਂ ਅੱਗੇ ਵੀ ਰਹਿਣਾ ਵਾਂ, ਪਰ ਉਹ ਸਮਝ ਨਹੀਂ ਆਉਂਦੀ ਉਹਦੇ। ਕਰਦਾ ਇਸ ਤਰ੍ਹਾਂ ਘਰ ਜਾ ਕੇ ਗੱਲ।
ਚੱਲ ਯਾਰ, ਮੇਰਾ ਤੇ ਫਰਜ਼ ਬਣਦਾ ਸੀ ਨਾ ਫੋਨ ਕਰਨ ਦਾ।
ਬਾਰ ਬਾਰ ਨਾ ਕਹੋ, ਉਹਦਾ ਜੀ ਕਰੂਗਾ ਤੇ ਆ ਜਾਊਗਾ।
ਉਹ ਚੱਲ ਯਾਰ, ਆ ਜਾਊਗਾ ਤੇ।
ਲਵਲੀ, ਬੋਲੋ ਕੁਛ।
ਹੈਲੋ।
ਹੈਲੋ।
ਉਹ ਚੱਲ ਯਾਰ, ਆ ਜੀ ਹਾਂ ਟਾਈਮ ਕੱਢ ਕੇ। ਓਏ ਆਹੋ, ਸਾਰੀਆਂ ਤਿਆਰੀਆਂ ਕੀਤੀਆਂ ਭਰਾ ਤੇਰੇ ਕਰਕੇ।
ਲੈ ਪੁੱਤ, ਮੈਨੂੰ ਤੇ ਕਿਸੇ ਗੱਲ ਦਾ ਪਤਾ ਹੀ ਨਹੀਂਗਾ ਵੀ ਫੋਨ ਕਰਦਾ ਵਾ ਕਿ ਨਹੀਂ ਕਰਦਾ। ਕੋਈ ਗੱਲ ਨਹੀਂ, ਮੈਂ ਹੁਣੇ ਪੁੱਛਦੀ ਆ ਵੀ ਤੂੰ ਮੇਰੇ ਪੁੱਛਿਆਂ ਬਿਨਾਂ ਹੀ ਤਿਆਰ ਹੋਇਆ ਫਿਰਦਾ ਵਾ।
ਉਹ ਹੀ ਪਤਾ ਵੀ ਆਉਣ ਚਾਹੇ ਨਾ ਆਉਣ।
ਠੀਕ ਹੈ, ਠੀਕ ਹੈ।
ਤੇ ਮੈਂ ਚੱਲ ਦੀਦੀ ਨੂੰ ਮਾੜਾ ਜਿਹਾ ਕਹਿ ਆਉਂਦੀ ਆ ਵੀ ਚੱਲ ਥੋੜਾ ਬਹੁਤਾ ਕੰਮ ਕਰਾ ਦਿਓ ਨਾਲ।
ਕੋਈ ਨਹੀਂ, ਕਰਵਾ ਦਾਂਗੀ ਮੈਂ ਕੰਮ।
ਹਾਂਜੀ, ਕੋਈ ਨਹੀਂ, ਆ ਮੈਂ ਨਾਲ ਕਰਾ ਦਿੰਦੀ ਆ ਤੇ ਫਿਰ ਸਾਈ ਸਫਾਈ ਸਾਈ ਦਾ। ਕੋਈ ਨਹੀਂ ਦੀਦੀ, ਮੈਂ ਥੋੜਾ ਬਹੁਤਾ ਇੱਥੇ ਵੀ ਕਰਾ ਦਿੰਦੀ ਆ।
ਦੋ ਇੱਕ।
ਜਦੋਂ ਮੈਂ ਕੁਝ ਕਹਿੰਨੀ ਆ, ਉਦੋਂ ਤੇ ਇਹਨੇ ਮੰਨਣੀ ਨਹੀਂ ਹੁੰਦੀ। ਜਦੋਂ ਕੰਮ ਕਰਾਉਣਾ ਹੋਵੇ, ਫਿਰ ਬੜੀ ਛੇਤੀ ਆਉਂਦੀ ਆ ਮੈਨੂੰ ਕੰਮ ਕਰਨਾ।
ਮੈਨੂੰ ਕੰਮ ਕਰਨਾ। ਇੱਕ।
ਜਦੋਂ ਮੈਂ ਕੁਝ ਕਹਿੰਨੀ ਆ, ਉਦੋਂ ਤੇ ਮੰਨਦੀ ਨਹੀਂ। ਜਦੋਂ ਕੰਮ ਕਰਾਉਣਾ ਹੁੰਦਾ, ਉਦੋਂ ਬੜੀ ਛੇਤੀ ਆਉਂਦੀ ਆ ਦੀਦੀ।
ਦੋ ਇੱਕ।
ਉਹ ਰੁਕ ਜਾ ਭਰਾ, ਹਜੇ ਹਜੇ ਗੱਲਾਂ।
ਦੋ ਇੱਕ।
ਬੈਠੇ।
ਬੈਠੇ।
ਉਹ ਕਹਿਣ ਡਈ ਕਿ ਜੋਨੇ ਆਉਣਾ।
ਨਹੀਂ, ਇਹ ਤੁਹਾਡੀ ਟੀਮ ਆ, ਇਹ ਟੀਮ।
ਬੈਠੇ ਆ, ਬੈਠੇ ਆ।
ਬੰਦੇ ਦਾ ਦਬਕਾ ਹੋਣਾ ਚਾਹੀਦਾ ਭਾਜੀ। ਬੈਠੇ ਆ, ਨਹੀਂ ਅਸੀਂ ਬੈਠੇ ਆ।
ਨਹੀਂ, ਇਹ ਟੀਮ, ਇਹ ਜਿਹੜਾ ਪੁਆਇੰਟ ਸਾਡੀ ਟੀਮ ਚੋਂ ਲਿਖਿਆ।
ਸਹੀ ਗੱਲ ਆ।
ਦੋ ਇੱਕ।
ਬੈਠੇ ਹੋ?
ਬੈਠੇ ਬੈਠੇ।
ਰੁਪਿੰਦਰ ਆਈ ਸੀ ਮੇਰੇ ਕੋਲ। ਮੰਦੀ ਨਹੀਂ ਕੋਈ ਗੱਲ ਹੁੰਦੀ, ਕੰਮ ਮੈਂ ਕਿਹੜਾ ਨਹੀਂ ਕਰਦੀ ਅੱਗੇ। ਜੇ ਤੇ ਮੇਰੇ ਨਾਲ ਚੰਗੀ ਰਹੂਗੀ, ਫਿਰ ਤੇ ਮੈਂ ਕੰਮ ਸਾਰਾ ਕਰਿਆ ਕਰੂੰਗੀ।
ਠੀਕ ਆ।
ਤੇ ਜੇ ਇਦਾਂ ਕਰੂਗੀ ਤੇ ਫਿਰ ਤਾਂ ਨਹੀਂ ਮੈਂ ਕਰਨਾ ਕੰਮ।
ਕੱਟ ਲਿਓ ਇੱਥੋਂ ਨਾ, ਭਾਜੀ ਦਾ ਕਰਾਓ।
ਦੋ ਇੱਕ।
ਸੰਦੀਪ, ਕਿੰਨੇ ਕੁ ਦਿਨ ਹੋਏ ਵਿਆਹ ਨੂੰ? ਐਦਾਂ ਦੀਆਂ ਗੱਲਾਂ ਕਰੇਂਗੀ, ਚੰਗਾ ਲੱਗਦਾ?
ਦੋ ਇੱਕ।
ਦੁਬਾਰਾ।
ਤਿੰਨ ਦੋ ਇੱਕ।
ਦੋ ਇੱਕ।
ਮੈਂ ਇਹ ਨਹੀਂ ਕਹਿੰਦੀ ਕਿ ਮੈਂ ਕੰਮ ਨਹੀਂ ਕਰਨਾ, ਜਿੱਦਾਂ ਮੇਰੇ ਨਾਲ
ਉਹ ਕੋਈ ਗੱਲ ਨਹੀਂ। ਦੋ ਤਿੰਨ ਦੋ ਇੱਕ।
ਇੱਕ ਮਿੰਟ ਭਾਜੀ ਰੁਕੋ।
ਦੋ ਤਿੰਨ ਸਟਾਰਟ।
ਚਲੋ ਜਦੋਂ ਨਵੀਂ ਨਵੀਂ ਸੀ ਉਦੋਂ ਮੈਂ ਸਾਰਾ ਕੰਮ ਕਰਦੀ ਸੀ ਕਿ ਚੱਲ ਸੱਸ ਮਾਂ ਨਹੀਂ ਹੈਗੀ ਤੇ ਚੱਲ ਮੈਨੂੰ ਕਰਨਾ ਪੈਣਾ।
ਉਹ ਚੱਲ ਨਿਆਣਪੁਣਾ ਵਾ, ਸਮਝਾਵੀਂ ਉਹਨੂੰ ਤੂੰ ਕੱਲੀ ਬੈਗ ਨਾ ਸਮਝਾਈ ਉਹਨੂੰ ਕਿ ਇਦਾਂ ਨਹੀਂ ਕਰੀਦਾ।
ਪਰ ਮੈਂ ਤਾਂ ਨਹੀਂ ਹੁਣ ਕੰਮ ਕਰਨਾ।
ਇਹ ਕੱਟ।
ਮੈਂ ਤਾਂ ਨਹੀਂ ਸਮਝਾਉਣਾ ਉਹਨੂੰ, ਲਵਲੀ ਸਮਝਾਵੇ, ਉਹਦੀ ਮੰਮੀ ਸਮਝਾਵੇ। ਚੌਵੀ ਘੰਟੇ ਤੇ ਉਹ ਆਪਣੀ ਮੰਮੀ ਨਾਲ ਲੱਗੀ ਰਹਿੰਦੀ ਹੈ ਇਹੋ।
ਚੱਲ ਨਹੀਂ, ਮੈਂ ਕਹਿ ਦੂੰਗਾ ਲਵਲੀ
ਉਹ ਤੇ ਆਣ ਕੇ ਵੇਂਦੀ ਨਹੀਂ ਕੰਮ ਕਿ ਮੈਂ ਆਹ ਕਰ ਲਾਂ, ਆਣ ਕੇ ਬਸ ਹੁਕਮ ਦਾ ਹੁਕਮ।
ਤੇ ਖਲਾੜਾ ਪੈ ਜਾਣਾ ਵਾ। ਕੋਈ ਗੱਲ ਨਹੀਂ, ਮੈਂ ਲਵਲੀ ਨੂੰ ਕਹੂੰਗਾ ਵੀ ਸਮਝਾ ਕੇ ਜਾਵੇ ਇਹਨੂੰ।
ਨਹੀਂ ਨਹੀਂ ਕੋਈ ਗੱਲ ਨਹੀਂ ਭਾਜੀ, ਮੈਂ ਹਾਂਜੀ ਨਹੀਂ ਨਹੀਂ ਕੋਈ ਨਹੀਂ, ਮੈਂ ਮੰਮੀ ਹੁਣਾਂ ਨਾਲ ਗੱਲ ਕਰਕੇ ਨਾ ਤੇ ਆਪਾਂ ਆਉਂਦੇ ਹਾਂ ਅੱਜ। ਹਾਂਜੀ ਠੀਕ ਹੈ, ਠੀਕ ਹੈ, ਚਲੋ ਠੀਕ ਹੈ ਭਾਜੀ, ਓਕੇ।
ਤੁਹਾਨੂੰ ਮਾਈਕ ਲੱਗਾ?
ਆਹੋ, ਲਾਇਆ ਕਿਉਂ ਨਹੀਂ ਮਾਈਕ? ਨਹੀਂ ਨਹੀਂ ਕੋਈ ਗੱਲ ਨਹੀਂ ਭਾਜੀ, ਮੈਂ ਕਰਕੇ ਨਾ ਮੰਮੀ ਹੁਣਾਂ ਨਾਲ ਗੱਲ ਤੇ ਆਪਾਂ ਛੇਤੀ ਆਏ ਨੇ ਤੁਹਾਡੇ ਕੋਲ ਬਾਅਦ, ਤੇ ਉਹਨਾਂ ਨੂੰ ਥੋੜੀ ਪਤਾ ਵਾ ਕਿ ਸਾਡੇ ਘਰ 'ਚ ਕੀ ਚੱਲਣਾ ਕੀ ਨਹੀਂ, ਹਨਾ?
ਉਹ ਤੇ ਗੱਲ ਹੈਗੀ ਆ, ਤੁਹਾਨੂੰ ਪਤਾ ਹੀ ਆ ਇੱਥੋਂ ਵਾਲੇ ਤੇ ਜਾਣ ਨਹੀਂ ਦਿੰਦੇ ਹੈਗੇ। ਹੁਣ ਜੇ ਮੰਮੀ ਸਾ- ਨਾਲ ਗੱਲ ਕੀਤੀ
ਮੰਮੀ ਸੰਗਣਾ ਸੰਗਤਾ ਨਾ, ਮੰਮੀ ਨੂੰ ਸੰਗਤਾ ਨਾ।
ਜੇ ਮੰਮੀ ਨਾਲ ਗੱਲ ਕੀਤੀ ਉਹਨਾਂ ਨੇ ਤੇ ਜਾਣ ਨਹੀਂ ਦੇਣਾ ਹੈਗਾ, ਪਰ ਕਿੱਡੀ ਵੱਡੀ ਗੱਲ ਆ ਨਾ, ਉਹ ਸਾਡਾ ਕਿੰਨਾ ਚਾਅ ਕਰਦੇ ਆ।
ਦੋ ਇੱਕ।
ਕੋਈ ਨਹੀਂ ਰੁਪਿੰਦਰ, ਤੂੰ ਫੋਨ ਕੱਟ, ਇਹਦੀ ਸੇਵਾ ਤਾਂ ਮੈਂ ਹੁਣੇ ਹੀ ਕਰਦੀ ਆ।
ਇੱਕ ਭਾਜੀ ਇੱਕ ਮਿੰਟ ਰੁਕਿਓ ਬਸ। ਦੋ ਇੱਕ।
ਰੁਪਿੰਦਰ ਇੱਕ ਮਿੰਟ ਫੋਨ ਕੱਟ ਤੂੰ, ਇਹਦੀ ਸੇਵਾ ਵੇਖੀ ਮੈਂ ਹੁਣੇ ਕਰਦੀ ਆ। ਇਹਨੂੰ ਤੇ ਮੈਂ ਪੈਂਟ ਕੋਟ ਪਾ ਕੇ ਇੱਥੇ ਘੱਲਦੀ ਆ। ਚੰਗਾ ਵੇ ਜੋਬਨ, ਇੱਧਰ ਆ, ਗੱਲ ਸੁਣ ਮੇਰੀ।
ਇੱਕ ਮਿੰਟ ਕੱਟ ਰਹੇ ਭੈਣ ਜੀ, ਮੈਂ ਤਾਂ
ਇਹਨੂੰ ਮੈਂ ਸਮਝਾਉਣਾ ਜਾ ਕੇ, ਸਮਝਾਉਂਦਾ ਤੇ ਮੈਂ ਅੱਗੇ ਵੀ ਰਹਿਣਾ ਵਾਂ, ਪਰ ਉਹ ਸਮਝ ਨਹੀਂ ਆਉਂਦੀ ਉਹਦੇ। ਕਰਦਾ ਇਹਦੇ ਨਾਲ ਘਰ ਜਾ ਕੇ ਗੱਲ।